ਰਾਜਸਾਮੀ। ਮੈਂ ਕਿਹਾ ਵੀ ਗੱਲ ਇੱਥੇ ਡੈਡੀ ਦੇ ਮੰਨਣ ਦੀ ਨਹੀਂ ਹੈਗੀ ਗੀ, ਫਿਰ ਮੈਨੂੰ ਐਂ ਕਰਨ ਦੇਣ ਕਿ ਮੈਨੂੰ ਉਹਦੇ ਨਾਲ ਦੁਕਾਨ ਪਾ ਲੈਣ। ਡੈਡੀ ਕਹਿੰਦੇ ਵੀ ਉਹ ਤਾਂ ਮੈਂ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਕਰਨਾ ਗਾ। ਫਿਰ ਮੈਂ ਕਿਹਾ ਵੀ ਮੈਨੂੰ ਆਇਲਸ ਕਰ ਲੈਣ ਦੇਣ। ਕਹਿੰਦੇ ਮੈਂ ਇਹ ਵੀ ਨਹੀਂ ਕਰਨ ਦੇਣਾ ਗਾ। ਉਹ ਮੈਂ ਕਿਹਾ ਵੀ ਮੇਰੀ ਕਿਹੜਾ ਅੰਗਰੇਜ਼ੀ ਇੰਨੀ ਵਧੀਆ ਹੈਗੀ ਆ, ਵੀ ਮੇਰੇ ਕਿਹੜਾ ਬੈਂਡ ਆਈ ਪਏ ਹੈਗੇ ਆ, ਕਿਉਂਕਿ ਆਇਲਸ 'ਚ 6 ਬੈਂਡ ਚਾਹੀਦੇ ਸੀ, ਮੈਂ ਮਾਸਟਰਸ ਕੀਤੀ ਹੋਈ ਸੀਗੀ ਪਹਿਲਾਂ ਹੀ ਇੰਡੀਆ ਦੀ। ਅਤੇ ਮੈਨੂੰ ਡੈਡੀ ਨੂੰ ਸਮਝਾਉਣ ਲੱਗ ਪਏ ਵੀ ਇਹਦੇ ਤੋਂ ਹੋਣੀ ਹੋਣੀ ਤਾਂ ਹੈ ਨਹੀਂ ਗੀ, ਵੀ ਤੂੰ ਇਹਨੂੰ ਕਰਨ ਦੇ, ਕੋਈ ਨਹੀਂ, ਜੇ ਇਹਨੇ ਕਰ ਲਈ ਤਾਂ ਆਪਾਂ ਫਿਰ ਅੱਗੇ ਜਾ ਕੇ ਦੇਖ ਲਾਂਗੇ, ਵੀ ਤੂੰ ਕੋਈ ਚੱਕਰ ਨਹੀਂ ਗਾ, ਤੂੰ ਟੈਨਸ਼ਨ ਨਾ ਲੈ, ਤੂੰ ਇਹਨੂੰ ਆਇਲਸ ਕਰਨ ਦੇ। ਮੈਂ ਪਹਿਲਾਂ ਤਾਂ 4-5 ਮਹੀਨੇ ਇੰਗਲਿਸ਼ ਸਪੀਕਿੰਗ ਦੀਆਂ ਕਲਾਸਾਂ ਲਾਈਆਂ। ਫਿਰ ਉੱਥੇ ਹੀ ਜਿਵੇਂ ਆਪਣੇ ਇੱਕ ਸਤਸੰਗ ਘਰ ਦੀ ਮੰਮੀ ਦੇ ਜਾਣਕਾਰ ਲੜਕੀ, ਉਹਦੀ ਇੰਗਲਿਸ਼ ਬਹੁਤ ਚੰਗੀ ਸੀਗੀ, ਮੈਂ ਉਹਦੇ ਕੋਲ 4-5 ਮਹੀਨੇ ਉਹਦੇ ਕੋਲ ਇੰਗਲਿਸ਼ ਲਰਨਿੰਗ ਦੀਆਂ, ਜਿਵੇਂ ਇੰਗਲਿਸ਼ ਸਪੀਕਿੰਗ ਦੀਆਂ ਕਲਾਸਾਂ ਉਹ ਤੋਂ ਲਾਈਆਂ। ਉਹ ਤੋਂ ਬਾਅਦ ਮੈਂ ਸੈਕਰੇਟ ਹਾਰਟ ਮਲੋਟ ਆਇਲਸ ਕਰਨ ਲੱਗ ਪਿਆ। ਆਇਲਸ ਉੱਥੇ ਮੈਂ ਜਿਵੇਂ 7-8 ਮਹੀਨੇ ਮੈਂ ਉੱਥੇ ਆਇਲਸ ਦੇ ਵਿੱਚ ਲਾਏ, ਪਰ ਜਿਵੇਂ ਮੇਰਾ ਬੇਸ ਹੀ ਬਹੁਤ ਜ਼ਿਆਦਾ ਕਮਜ਼ੋਰ ਸੀਗਾ ਇੰਗਲਿਸ਼ ਦੇ ਵਿੱਚ, ਪਰ ਹੌਲੀ ਹੌਲੀ ਮੈਂ ਉਹਨੂੰ ਇੰਪਰੂਵ ਕੀਤਾ ਹੈ ਨਾ। ਪਰ ਮੈਨੂੰ ਆਪ ਨੂੰ ਇੱਦਾਂ ਲੱਗਦਾ ਨਹੀਂ ਸੀ ਵੀ ਜਿਵੇਂ ਮੇਰਾ ਬੇਸ ਹੋਰ ਇੰਪਰੂਵ ਹੋ ਗਿਆ ਹੈਗਾ। ਉਹ ਤੋਂ ਬਾਅਦ ਫਿਰ ਮੈਂ ਟੱਚ ਸਟੋਨ ਬਠਿੰਡੇ ਲਈ ਐਡਮਿਸ਼ਨ, ਅਤੇ ਉੱਥੇ ਮੈਂ 11 ਮਹੀਨੇ ਮੈਂ ਉੱਥੇ ਲਾਏ ਹੈਗੇ ਆ। ਉਹਦੀ ਵੀ ਤੁਹਾਨੂੰ ਮੈਂ ਸਟੋਰੀ ਦੱਸਦਾ ਹੈਗਾ ਵੀ ਉਹ ਕਿਵੇਂ। ਉਹਦੇ ਤੋਂ ਪਹਿਲਾਂ ਨਾ ਮੈਂ ਮੰਮਾ ਹੋਰਾਂ ਨੂੰ ਕਿਹਾ ਵੀ ਮੈਂ ਨਾਮਦਾਨ ਲੈਣ ਜਾਣਾ ਹੈਗਾ। ਡੈਡੀ ਕਹਿੰਦੇ ਵੀ ਨਹੀਂ ਨਹੀਂ, ਇਹਨੂੰ ਨਹੀਂ ਅਜੇ ਨਾਮਦਾਨ ਮਿਲਣਾ ਗਾ, ਇਹ ਝੂਠ ਬਹੁਤ ਬੋਲਦਾ, ਇਹ ਲੋਕਾਂ ਨੂੰ ਲੁੱਟਦਾ ਦੁਕਾਨ 'ਤੇ, ਵੀ ਇਹਨੂੰ ਨਹੀਂ ਨਾਮਦਾਨ ਮਿਲਣਾ ਹੈਗਾ ਗਾ। ਮੈਂ ਕਿਹਾ ਵੀ ਮੈਂ ਲੈਣ ਜਾਣਾ ਹੈਗਾ। ਸਾਡੇ ਜਿਵੇਂ ਬੱਸ ਜਾਣੀ ਸੀਗੀ ਉੱਥੋਂ, ਅਤੇ ਮੈਂ ਕਹਿ ਤਾ ਵੀ ਹਾਂ, ਮੈਂ ਆਪਦਾ ਨਾਮ ਲਿਖਾ ਤਾ ਵੀ ਮੈਂ ਵੀ ਜਾਣਾ ਹੈਗਾ ਨਾਮਦਾਨ ਲੈਣ। ਮੈਂ ਪਰ ਬੁੱਕ ਮੈਂ ਪੜ੍ਹ ਲਈ ਸੀਗੀ ਜਗਿਆਸੂਆਂ ਲਈ, ਅਤੇ ਮੈਂ ਕਿਹਾ ਵੀ ਮੈਂ ਜਾਣਾ ਹੈਗਾ। ਇਹਨਾਂ ਨੇ ਕਹਿੰਦੇ ਚੱਲ ਵੀ ਠੀਕ ਆ, ਤੂੰ ਜਾਂਦਾ ਰਹੀਂ। ਇਹਨਾਂ ਨੇ ਮੈਨੂੰ ਸਵੇਰੇ ਉਠਾਇਆ ਹੀ ਨਹੀਂ ਗਾ। 3 ਵਜੇ ਬੱਸ ਨੇ ਨਿਕਲਣਾ ਸੀਗਾ ਸਾਡੇ ਸ਼ਹਿਰ ਤੋਂ, ਮੰਮੀ ਪਾਪਾ ਨੇ ਮੈਨੂੰ ਉਠਾਇਆ ਹੀ ਨਹੀਂ। ਮੇਰੀ ਆਪਦੀ ਜਾਗ ਖੁੱਲ੍ਹੀ 2:51 ਕੁ ਮਿੰਟ ਦੇ ਉੱਤੇ। ਮੈਂ ਕਿਹਾ ਤੁਸੀਂ ਮੈਨੂੰ ਉਠਾਇਆ ਹੀ ਨਹੀਂ। ਅਤੇ ਡੈਡੀ ਕਹਿੰਦੇ ਤੈਨੂੰ ਮਿਲਣਾ ਮੁਲਣਾ ਤਾਂ ਹੈ ਨਹੀਂ ਗਾ ਹਜੇ, ਤੂੰ ਇੰਨੇ ਪਾਪ ਕੀਤੇ ਆ, ਯੇ ਵੋ ਇੱਦਾਂ ਉੱਦਾਂ, ਐਂ ਨਹੀਂ ਨਾਮਦਾਨ ਮਿਲਦਾ ਹੁੰਦਾ ਗਾ। ਵੀ ਮੈਂ ਕਿਹਾ ਤੁਸੀਂ ਮੈਨੂੰ ਉਠਾਉਣਾ ਤਾਂ ਸੀਗਾ। ਮੈਂ ਨਾਲ ਹੀ ਮੁਲਕ ਰਾਜ ਅੰਕਲ ਨੂੰ ਫੋਨ ਮਾਰਿਆ, ਕਿਉਂਕਿ ਡੈਡੀ ਆਪ ਜਥੇਦਾਰ ਵਾਂਗੂ ਹੀ ਹੈਗੇ ਆ ਵੀ ਰੋਜ਼ ਸੇਵਾ 'ਤੇ ਜਾਂਦੇ ਆ, ਸਾਰੇ ਜਾਣਦੇ ਆ ਕਮੇਟੀ ਵਾਲੇ। ਮੈਂ ਕਿਹਾ ਵੀ ਅੰਕਲ ਅਸੀਂ ਰਸਤੇ ਦੇ ਵਿੱਚ ਆਈ ਜਾਂਦੇ ਹਾਂ ਅਤੇ ਅਸੀਂ ਆ ਗਏ। ਮੈਂ ਨਾ ਨਹਾਤਾ ਨਾ ਧੋਤਾ, ਬਸ ਇੱਕ ਕੱਪੜੇ ਪਾ ਕੇ ਅਤੇ ਮੈਂ ਡੈਡੀ ਨੂੰ ਕਿਹਾ ਮੈਨੂੰ ਛੱਡ ਕੇ ਆਓ। ਮੈਨੂੰ ਛੱਡਣ ਜਾਂਦੇ ਰਹੇ ਅਤੇ ਮੈਨੂੰ ਬੱਸ 'ਤੇ ਚੜ੍ਹਾ ਤਾ। ਰਾਹ ਦੇ ਵਿੱਚ।